ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਤੋ ਅੱਜ ਫਿਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਮਨਪ੍ਰੀਤ ਕੌਰ ਜੀ ਦੀ ਆ। ਇਹ ਸਿਸਟਰ ਜੀ ਚੱਕ ਵਾਜਾ ਮੜਾਰ ਦੇ ਰਹਿਣ ਵਾਲੇ ਨੇ। ਇਹ ਭੈਣ ਦੱਸਦੇ ਨੇ ਕਿ ਮਸੀਹ ਤੋਂ ਪਹਿਲਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਸ਼ਟ ਆਏ। ਇਹ ਸਿਸਟਰ ਜੀ ਦੱਸਦੇ ਨੇ ਕਿ ਮੈਰਿਜ ਤੋਂ ਬਾਅਦ ਇਹਨਾਂ ਦੇ ਬਹੁਤ ਟਾਈਮ ਪਹਿਲਾਂ ਤਾਂ ਬੇਬੀ ਨਹੀਂ ਹੋਇਆ, ਔਰ ਜਦੋਂ ਇਹਨਾਂ ਦੇ ਬੇਬੀ ਹੋਇਆ ਉਸ ਸਮੇਂ ਸਿਸਟਰ ਜੀ ਕਹਿੰਦੇ ਕਿ ਬਹੁਤ ਜ਼ਿਆਦਾ ਕੰਪਲੀਕੇਸ਼ਨਸ ਇਹਨਾਂ ਦੀ ਪ੍ਰੈਗਨੈਂਸੀ ਦੇ ਵਿੱਚ ਆਈਆਂ, ਬਹੁਤ ਮੁਸ਼ਕਿਲਾਂ ਇਹਨਾਂ ਦੀ ਪ੍ਰੈਗਨੈਂਸੀ ਦੇ ਵਿੱਚ ਆਈਆਂ। ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਦੇ ਬੇਬੀ ਹੋਇਆ ਉਦੋਂ ਕੀ ਹੋਇਆ ਕਿ ਇਹਨਾਂ ਦੇ ਬੇਬੀ ਬੋਏ ਨੇ ਜਨਮ ਲਿਆ। ਜਦੋਂ ਇਹਨਾਂ ਦੇ ਬੇਬੀ ਬੋਏ ਹੋਇਆ ਤੇ ਉਹ ਬੱਚਾ ਰੋਇਆ ਨਹੀਂ। ਉਹਦੇ ਨਾ ਰੋਣ ਦੇ ਕਰਕੇ ਉਹਨਾਂ ਨੂੰ ਇੱਕ ਤੋਂ ਦੂਜੇ ਹੋਸਪਿਟਲ, ਦੂਜੇ ਤੋਂ ਤੀਜੇ ਹੋਸਪਿਟਲ, ਤੀਜੇ, ਇੱਦਾਂ ਉਹਨਾਂ ਨੂੰ ਹੋਸਪਿਟਲ ਦੇ ਵਿੱਚ ਘੁਮਾਇਆ ਗਿਆ, ਔਰ ਇੱਕ ਜਗ੍ਹਾ 'ਤੇ ਫਿਰ ਜਾ ਕੇ ਜਿੱਥੇ ਬੱਚਿਆਂ ਦੇ ਵਾਸਤੇ ਸਪੈਸ਼ਲ ਹੋਸਪਿਟਲ ਸੀਗਾ, ਉੱਥੇ ਉਹਨਾਂ ਨੂੰ ਉਹਨਾਂ ਦੇ ਬੱਚੇ ਨੂੰ ਐਡਮਿਟ ਕੀਤਾ ਗਿਆ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦਾ ਬੱਚਾ ਕਾਫੀ ਦਿਨ ਤੱਕ ਮਸ਼ੀਨ ਦੇ ਵਿੱਚ ਰਿਹਾ। ਡਾਕਟਰ ਉਹਨਾਂ ਨੂੰ ਮਿਲਣ ਨਹੀਂ ਸੀ ਦਿੰਦੇ, ਇਹਨਾਂ ਦੇ ਬੱਚੇ ਦੇ ਨਾਲ ਇਹਨਾਂ ਨੂੰ ਮਿਲਣ ਨਹੀਂ ਸੀ ਦਿੰਦੇ, ਕੋਈ ਉਸ ਰੂਮ ਦੇ ਅੰਦਰ ਜਾ ਨਹੀਂ ਸੀ ਸਕਦਾ। ਸਿਸਟਰ ਕਹਿੰਦੇ ਕਿ ਕਾਫੀ ਦਿਨ ਇੱਦਾਂ ਬੀਤ ਗਏ। ਕਹਿੰਦੇ ਉਸ ਸਮੇਂ ਮਸੀਹ ਵਿੱਚ ਨਹੀਂ ਸਨ। ਕਹਿੰਦੇ ਜਦੋਂ ਬਹੁਤ ਸਮਾਂ ਇੱਦਾਂ ਹੋ ਗਿਆ ਕਿ ਇੰਨਾ ਸਮਾਂ ਬੀਤ ਗਿਆ, ਉਸ ਤੋਂ ਬਾਅਦ ਕਹਿੰਦੇ ਕਿ ਇੱਕ ਦਿਨ ਕਹਿੰਦੇ ਇਹਨਾਂ ਨੂੰ ਨਰਸਾਂ ਨੇ ਦੱਸਿਆ ਕਿ ਤੁਸੀਂ ਸਾਨੂੰ ਗਰੀਬ ਫੈਮਿਲੀ ਤੋਂ ਲੱਗਦੇ ਆ, ਕਿ ਤੁਹਾਡਾ ਬੱਚਾ ਕਾਫੀ ਦਿਨਾਂ ਦਾ ਡੈੱਡ ਆ, ਕਿ ਉਹਦੇ ਵਿੱਚ ਕੁਛ ਨਹੀਂ ਹੈਗਾ, ਇਹ ਸਿਰਫ ਪੈਸੇ ਬਣਾਉਣ ਦੇ ਕਰਕੇ ਹੋਸਪਿਟਲ ਵਾਲੇ ਤੁਹਾਡੇ ਬੱਚੇ ਨੂੰ ਇੱਥੇ ਰੱਖ ਰਹੇ ਨੇ, ਕਿ ਤੁਸੀਂ ਇਹਨਾਂ ਨਾਲ ਜਿੱਦ ਕਰਕੇ ਆਪਣੇ ਬੱਚੇ ਨੂੰ ਲੈ ਲਓ ਇਹਨਾਂ ਦੇ ਕੋਲੋਂ। ਅਤੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਨੂੰ ਵੀ ਲੱਗਿਆ ਕਿ ਬੱਚਾ ਨਹੀਂ ਹੈਗਾ ਲੱਗਦਾ, ਇਸ ਕਰਕੇ ਕਿ ਬੱਚੇ ਨੂੰ ਆਪਾਂ ਉੱਥੋਂ ਵਾਪਸ ਲੈ ਆਈਏ। ਅਤੇ ਜਦੋਂ ਉਹਨਾਂ ਨੇ ਫਿਰ ਡਾਕਟਰਸ ਦੇ ਨਾਲ ਬਹਿਸ ਕੀਤੀ ਤਾਂ ਡਾਕਟਰ ਬੋਲੇ ਕਿ ਤੁਸੀਂ ਸਾਨੂੰ ਚਾਲੀ ਹਜ਼ਾਰ ਰੁਪਈਆ ਦੇ ਦਿਓ, ਕਿ ਤੁਹਾਡੇ ਬੱਚੇ ਨੂੰ ਡੈਥ ਹੋਏ ਨੂੰ ਇੰਨੇ ਦਿਨ ਹੋ ਗਏ ਆ, ਕਿ ਬੱਚਾ ਨਹੀਂ ਹੈਗਾ ਦੁਨੀਆ 'ਤੇ, ਕਿ ਤੁਸੀਂ ਆਪਣੇ ਬੱਚੇ ਦੀ ਡੈੱਡ ਬੋਡੀ ਲੈ ਜਾ ਸਕਦੇ ਆ। ਉਸ ਸਮੇਂ ਫਿਰ ਇਹਨਾਂ ਨੇ ਚਾਲੀ ਹਜ਼ਾਰ ਰੁਪਈਆ ਹੋਸਪਿਟਲ ਦਾ ਭਰ ਕੇ ਅਤੇ ਬੱਚੇ ਨੂੰ ਲੈ ਆਂਦਾ, ਔਰ ਜੋ ਵੀ ਉਹਨਾਂ ਦਾ ਬੱਚੇ ਦਾ ਕਿਰਿਆ ਕਰਮ ਸੀਗਾ ਉਹ ਸਾਰਾ ਕੁਛ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਮਦਰ ਨੇ ਇਹਨਾਂ ਨੂੰ ਪ੍ਰਭੂ ਦੇ ਨਾਮ ਦੇ ਬਾਰੇ 'ਚ ਦੱਸਿਆ, ਇਹਨਾਂ ਦੇ ਹਸਬੈਂਡ ਦੇ ਨਾਲ ਗੱਲ ਕੀਤੀ ਗਈ। ਅਤੇ ਉਸ ਸਮੇਂ ਸਿਸਟਰ ਜੀ ਦੱਸਦੇ ਕਿ ਇਹ ਬਹੁਤ ਜ਼ਿਆਦਾ ਦੁਖੀ ਸਨ, ਕਿਉਂਕਿ ਬਹੁਤ ਸਮੇਂ ਬਾਅਦ ਇਹਨਾਂ ਨੂੰ ਬੇਬੀ ਦੀ ਬਲੈਸਿੰਗ ਮਿਲੀ ਸੀ, ਬੱਚੇ ਦੀ ਬੱਚਾ ਮਿਲਿਆ ਸੀਗਾ, ਉਹ ਵੀ ਇਹਨਾਂ ਦੇ ਹੱਥ 'ਚ ਨਹੀਂ ਰਿਹਾ। ਉੱਪਰੋਂ ਜਿਹੜੇ ਇਹਨਾਂ ਦੇ ਪੈਸੇ ਇੰਨੇ ਜ਼ਿਆਦਾ ਵੇਸਟ ਹੋਏ, ਬੱਚਾ ਵੀ ਨਹੀਂ ਰਿਹਾ ਔਰ ਕਰਜ਼ਾਈ ਵੀ ਹੋ ਗਏ ਅਤੇ ਇੰਨੇ ਜ਼ਿਆਦਾ ਪਰੇਸ਼ਾਨ ਸੀ। ਸਿਸਟਰ ਕਹਿੰਦੇ ਕਿ ਇਹਨਾਂ ਦੇ ਜਦੋਂ ਮਦਰ ਨੇ ਇਹਨਾਂ ਨੂੰ ਦੱਸਿਆ ਕਿ ਤੁਸੀਂ ਚਰਚ ਜਾਓ, ਪ੍ਰਾਰਥਨਾ ਕਰਵਾਓ, ਵੀ ਕੀ ਹੋਇਆ, ਇਹਨਾਂ ਦੇ ਹਸਬੈਂਡ ਬੋਲੇ ਕਿ ਅਸੀਂ ਆਪਣੇ ਦੇਵੀ ਦੇਵਤਿਆਂ ਨੂੰ ਨਹੀਂ ਛੱਡ ਸਕਦੇ, ਅਸੀਂ ਉਹਨਾਂ ਨੂੰ ਨਾਰਾਜ਼ ਨਹੀਂ ਕਰ ਸਕਦੇ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਆਪਣੀ ਦੇਵੀ ਦੇਵਤਿਆਂ ਨੂੰ ਮੰਨਣਾ।
ਅਤੇ ਉਸ ਸਮੇਂ ਕਹਿੰਦੇ ਕਿ ਉਹਨਾਂ ਦੇ ਵਿਰੋਧ ਤੋਂ ਬਾਅਦ ਵੀ ਚਲੋ ਇਹ ਚਰਚ ਗਏ। ਜਦੋਂ ਇਹ ਚਰਚ ਗਏ, ਸਿਸਟਰ ਜੀ ਦੱਸਦੇ ਨੇ ਕਿ ਜਦੋਂ ਅਸੀਂ ਚਰਚ ਗਏ, ਉੱਥੇ ਪਾਸਟਰ ਜੀ ਨੇ ਇਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ। ਸਿਸਟਰ ਕਹਿੰਦੇ ਕਿ ਮੈਂ ਦਿਲੋਂ ਬਹੁਤ ਜ਼ਿਆਦਾ ਦੁਖੀ ਸੀਗੀ, ਮੈਂ ਬਹੁਤ ਜ਼ਿਆਦਾ ਰੋਈ। ਕਹਿੰਦੇ ਕਿ ਪਾਸਟਰ ਜੀ ਨੇ ਜਦੋਂ ਮੇਰੇ ਸਿਰ 'ਤੇ ਹੱਥ ਰੱਖ ਕੇ ਪ੍ਰਾਰਥਨਾ ਕੀਤੀ, ਕਹਿੰਦੇ ਮੈਂ ਸ਼ਾਂਤ ਹੋ ਗਈ। ਔਰ ਉਸ ਤੋਂ ਬਾਅਦ ਸਿਸਟਰ ਜੀ ਦੱਸਦੇ ਨੇ ਕਿ ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਨੂੰ ਫਿਰ ਇੱਕ ਵਾਰ ਪ੍ਰੈਗਨੈਂਸੀ ਹੋਈ, ਪ੍ਰਭੂ ਨੇ ਇਹਨਾਂ ਨੂੰ ਬੱਚੇ ਦੀ ਆਸ਼ੀਸ਼ ਦਿੱਤੀ। ਜਦੋਂ ਸੈਕਿੰਡ ਵਾਰ ਇਹ ਇਹ ਪ੍ਰੈਗਨੈਂਟ ਹੋਏ, ਸਭ ਕੁਛ ਵਧੀਆ ਚੱਲਿਆ। ਅਤੇ ਕਹਿੰਦੇ ਕਿ ਇਹ ਚਰਚ ਵੀ ਜਾਣ ਲੱਗ ਗਏ ਸੀ, ਚਰਚ ਜਾਣ ਲੱਗ ਗਏ, ਸੰਗਤੀ ਕਰਨ ਲੱਗ ਗਏ। ਉਸ ਤੋਂ ਬਾਅਦ ਕਹਿੰਦੇ ਕੀ ਹੋਇਆ ਕਿ ਜਦੋਂ ਇਹ ਸੈਕਿੰਡ ਵਾਰ ਇਹਨਾਂ ਨੇ ਬੱਚੇ ਨੂੰ ਜਨਮ ਦਿੱਤਾ, ਇਹਨਾਂ ਦੀ ਨੋਰਮਲ ਡਿਲੀਵਰੀ ਹੋਈ, ਡਿਲੀਵਰੀ ਤੱਕ ਸਾਰਾ ਕੁਛ ਸਹੀ ਚੱਲ ਰਿਹਾ ਸੀਗਾ। ਜਦੋਂ ਬੱਚੇ ਨੇ ਜਨਮ ਲਿਆ ਤਾਂ ਇਹਨਾਂ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਜਦੋਂ ਕਹਿੰਦੇ ਕਿ ਇਹਨਾਂ ਨੇ ਇੱਕ ਬੇਟੀ ਨੂੰ ਜਨਮ ਦਿੱਤਾ, ਔਰ ਜਨਮ ਦੇ ਸਾਰ ਉਹ ਬੇਟੀ ਵੀ ਨਹੀਂ ਰੋਈ। ਸੇਮ ਕੰਡੀਸ਼ਨ ਬੇਟੀ ਦੀ ਵੀ ਉਸੇ ਤਰ੍ਹਾਂ ਹੀ ਸੀ ਜਿੱਦਾਂ ਇਹਨਾਂ ਦੇ ਉਸ ਬੇਟੇ ਦੀ ਹੋਈ, ਪਹਿਲੇ ਬੇਟੇ ਦੀ ਹੋਈ ਸੀ, ਉਸੇ ਤਰ੍ਹਾਂ ਹੀ ਸੇਮ ਕੰਡੀਸ਼ਨ ਉਸ ਬੇਟੀ ਦੀ ਵੀ ਸੀਗੀ। ਜਿਸ ਹੋਸਪਿਟਲ ਦੇ ਵਿੱਚ ਇਹ ਬੇਟੀ ਸੀਗੀ, ਜਿੱਥੇ ਜਨਮ ਹੋਇਆ, ਸਿਸਟਰ ਦੱਸਦੇ ਨੇ ਕਿ ਉੱਥੋਂ ਇਹਨਾਂ ਨੂੰ ਦੂਸਰੇ ਹੋਸਪਿਟਲ ਦੇ ਵਿੱਚ ਬੱਚੀ ਨੂੰ ਲਿਜਾਣ ਦੇ ਲਈ ਕਿਹਾ ਗਿਆ, ਬੱਚਿਆਂ ਵਾਲੇ ਹੋਸਪਿਟਲ ਦੇ ਵਿੱਚ। ਅਤੇ ਸਿਸਟਰ ਦੱਸਦੇ ਨੇ ਕਿ ਇਹਨਾਂ ਦੀ ਮਦਰ ਔਰ ਇਹਨਾਂ ਦਾ ਬ੍ਰਦਰ ਆਏ ਹੋਏ ਸਨ, ਔਰ ਉਹਨਾਂ ਨੇ ਜਦੋਂ ਬੇਟੀ ਦੀ ਕੰਡੀਸ਼ਨ ਦੇਖੀ, ਇਹਨਾਂ ਦੇ ਕੋਲ ਕੋਈ ਗੱਡੀ ਕਾਰ ਸਾਧਨ ਵੀ ਨਹੀਂ ਸੀਗਾ, ਸਿਰਫ ਬਾਈਕ ਸੀਗੀ, ਮੋਟਰਸਾਈਕਲ ਸੀਗਾ। ਅਤੇ ਇਹਨਾਂ ਦੇ ਬ੍ਰਦਰ ਨੇ ਬ ਬੱਚੀ ਨੂੰ ਲਿਆ ਆਪਣੀ ਮਾਤਾ ਦੇ ਨਾਲ ਅਤੇ ਹੋਸਪਿਟਲ ਲੈ ਗਏ। ਜਦੋਂ ਨੇੜਲੇ ਹੋਸਪਿਟਲ ਦੇ ਵਿੱਚ ਲੈ ਕੇ ਗਏ ਅਤੇ ਇਹ ਸਿਸਟਰ ਦੱਸਦੇ ਨੇ ਕਿ ਕੋਈ ਵੀ ਡਾਕਟਰ ਬੱਚੀ ਨੂੰ ਹੱਥ ਪਾਉਣ ਨੂੰ ਤਿਆਰ ਨਹੀਂ ਸੀਗਾ, ਕੋਈ ਵੀ ਉਹਨੂੰ ਐਡਮਿਟ ਨਹੀਂ ਸੀ ਕਰ ਰਿਹਾ, ਕਿਉਂਕਿ ਉਹ ਆਖ ਰਿਹਾ ਸੀ ਕਿ ਸਾਡੇ ਕੋਲ ਮਸ਼ੀਨਾਂ ਨਹੀਂ ਹੈਗੀਆਂ ਜਿਹਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਆ। ਅਤੇ ਸਿਸਟਰ ਦੱਸਦੇ ਨੇ ਕਿ ਉਸ ਸਮੇਂ ਇਹਨਾਂ ਦੀ ਮਦਰ ਨੇ ਆਪਣੀ ਚੁੰਨੀ ਲਾਹ ਕੇ ਡਾਕਟਰ ਦੇ ਪੈਰਾਂ ਦੇ ਵਿੱਚ ਰੱਖਤੀ, ਕਿਉਂਕਿ ਰਾਤ ਦੇ ਤਿੰਨ ਵਜੇ ਹੋਏ ਸਨ। ਕਿ ਇਹਨਾਂ ਦੀ ਮਦਰ ਨੇ ਕਿਹਾ ਕਿ ਅਸੀਂ ਕਿੱਥੇ ਲੈ ਕੇ ਜਾਵਾਂਗੇ, ਅਸੀਂ ਕਿੱਥੇ ਜਾਵਾਂਗੇ, ਅਸੀਂ ਇੰਨੇ ਪੈਸੇ ਵਾਲੇ ਵੀ ਨਹੀਂ ਹੈਗੇ ਕਿ ਤੁਸੀਂ ਇਲਾਜ ਕਰੋ, ਜੇ ਇਹਨੇ ਬਚਣਾ ਹੋਊ ਤਾਂ ਬਚ ਜੂਗੀ, ਜੇ ਨਹੀਂ ਬਚੂ ਤਾਂ ਪਰਮੇਸ਼ਵਰ ਦੀ ਮਰਜ਼ੀ ਆ। ਅਤੇ ਉਹਨਾਂ ਨੇ ਕੀ ਕੀਤਾ, ਡਾਕਟਰ ਨੇ ਇਹਨਾਂ ਦੀ ਮਦਰ ਦੇ ਕਹਿਣ 'ਤੇ ਬੱਚੀ ਨੂੰ ਐਡਮਿਟ ਕਰ ਲਿਆ। ਜਿੱਦਾਂ ਵੀ ਉਹਨਾਂ ਦੇ ਕੋਲ ਇਲਾਜ ਹੋਇਆ ਉਹਨਾਂ ਨੇ ਕੀਤਾ। ਕਹਿੰਦੇ ਕਿ ਫਿਰ ਇਹਨਾਂ ਨੂੰ ਵੀ ਉਸੇ ਹੋਸਪਿਟਲ ਦੇ ਵਿੱਚ ਲਿਜਾਇਆ ਗਿਆ। ਜਦੋਂ ਇਹ ਸਿਸਟਰ ਕਹਿੰਦੇ ਕਿ ਦੋ ਤਿੰਨ ਦਿਨ ਬੇਟੀ ਉੱਥੇ ਐਡਮਿਟ ਰਹੀ, ਉਸ ਤੋਂ ਬਾਅਦ ਉਹਨਾਂ ਨੇ ਟਰੀਟਮੈਂਟ ਕਰਨਾ ਜਦੋਂ ਸ਼ੁਰੂ ਕੀਤਾ ਅਤੇ ਬੇਟੀ ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਬੇਟੀ ਦੀ ਜਿਹੜੀ ਹਾਲਤ ਆ ਉਹ ਸੁਧਰਨ ਲੱਗ ਗਈ। ਔਰ ਚੌਥੇ ਤੀਜੇ ਦਿਨ ਸਿਸਟਰ ਦੱਸਦੇ ਨੇ ਕਿ ਇਹਨਾਂ ਨੂੰ ਆਵਾਜ਼ ਦਿੱਤੀ ਗਈ ਕਿ ਜੋ ਇਸ ਬੇਟੀ ਦੇ ਪੇਰੈਂਟਸ ਨੇ, ਮਾਤਾ ਆ, ਉਹ ਬੇਟੀ ਨੂੰ ਆ ਕੇ ਦੁੱਧ ਦੇ ਸਕਦੇ ਆ, ਫੀਡ ਦੇ ਸਕਦੇ। ਅਤੇ ਉਸ ਸਮੇਂ ਸਿਸਟਰ ਕਹਿੰਦੇ ਕਿ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ, ਕਿਉਂਕਿ ਜਿਸ ਬੱਚੀ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਇਹਨੇ ਬਚਣਾ ਨਹੀਂ ਆ, ਵੀ ਤੁਸੀਂ ਆਪਣੀ ਤਸੱਲੀ ਲਈ ਜਿੱਥੇ ਲਿਜਾ ਕੇ ਲੈ ਜਾਣਾ ਚਾਹੁੰਦੇ ਆ ਲੈ ਜਾਓ, ਵੀ ਪਰ ਇਹ ਬੱਚੀ ਦਾ ਬਚਣਾ ਮੁਸ਼ਕਿਲ ਆ। ਅਤੇ ਪ੍ਰਾਰਥਨਾ ਤੋਂ ਬਾਅਦ ਫਿਰ ਇਹਨਾਂ ਨੇ ਕੀ ਕੀਤਾ, ਜਦੋਂ ਇਹ ਉੱਥੇ ਹੋਸਪਿਟਲ ਇਹਨਾਂ ਦੀ ਮਦਰ ਲੈ ਕੇ ਗਈ ਸੀ ਹਾਲੇ ਬੇਟੀ ਨੂੰ, ਉਸ ਸਮੇਂ ਕੀ ਹੋਇਆ ਕਿ ਇਹਨਾਂ ਦੀ ਮਦਰ ਬੱਚੀ ਨੂੰ ਐਡਮਿਟ ਕਰਵਾ ਕੇ ਖੁਦ ਉੱਥੇ ਰੋ ਰਹੇ ਸੀਗੇ। ਅਚਾਨਕ ਉਸ ਹੋਸਪਿਟਲ ਦੇ ਵਿੱਚ ਪਾਸਟਰ ਜੀ, ਉਹੀ ਪਾਸਟਰ ਜੀ ਅਚਾਨਕ ਹੀ ਆ ਗਏ ਜਿਹੜੇ ਪਾਸਟਰ ਜੀ ਦੇ ਕੋਲੋਂ ਇਹ ਸੰਗਤੀ ਕਰਦੇ ਸੀਗੇ, ਅਤੇ ਉਹ ਪਾਸਟਰ ਜੀ ਨੇ ਇਹਨਾਂ ਦੀ ਬੇਟੀ ਦੇ ਲਈ ਪ੍ਰਾਰਥਨਾ ਕੀਤੀ ਕਿ ਬੱਚੀ ਨੂੰ ਕੁਛ ਨਹੀਂ ਹੋਣਾ, ਬੱਚੀ ਬਿਲਕੁਲ ਠੀਕ ਹੋ ਜਾਣੀ ਆ, ਤੁਸੀਂ ਚਿੰਤਾ ਨਾ ਕਰੋ, ਔਰ ਪੂਰੀ ਜ਼ਿੰਦਗੀ ਇਸ ਬੱਚੀ ਦੇ ਇਰਦ ਗਿਰਦ ਕੋਈ ਵੀ ਚੀਜ਼ ਨਹੀਂ ਹੋਊਗੀ, ਕੋਈ ਵੀ ਇਹਨੂੰ ਦੁੱਖ ਮੁਸੀਬਤ ਨਹੀਂ ਹੋਊਗਾ, ਇੱਕ ਗੋਲੀ ਤੱਕ ਵੀ ਇਹ ਖਾਣ ਦੇ ਵਿੱਚ ਮਤਲਬ ਕਿ ਬਲੀਵ ਨਹੀਂ ਕਰੂਗੀ ਕਿ ਕੁਛ ਵੀ ਨਹੀਂ ਹੋਊਗਾ, ਤੁਸੀਂ ਚਿੰਤਾ ਨਾ ਕਰੋ। ਇਹਨਾਂ ਨੇ ਉਸੇ ਪ੍ਰਾਰਥਨਾ 'ਤੇ ਭਰੋਸਾ ਰੱਖਿਆ ਅਤੇ ਤੀਜੇ ਦਿਨ ਇਹਨਾਂ ਦੀ ਬੱਚੀ ਨੇ ਦੁੱਧ ਪੀਤਾ। ਤੀਜੇ ਦਿਨ ਤੋਂ ਬਾਅਦ ਇਹਨਾਂ ਨੂੰ ਚੌਥੇ ਦਿਨ ਹੋਸਪਿਟਲ ਤੋਂ ਛੁੱਟੀ ਮਿਲ ਗਈ। ਸਿਸਟਰ ਜੀ ਦੱਸਦੇ ਨੇ ਕਿ ਜਦੋਂ ਚੌਥੇ ਦਿਨ ਇਹ ਆਪਣੇ ਘਰ ਵਾਪਸ ਆ ਗਏ, ਉਸ ਤੋਂ ਬਾਅਦ ਕਹਿੰਦੇ ਉਹ ਦਿਨ ਜਾਂਦਾ ਔਰ ਅੱਜ ਦਾ ਦਿਨ ਆਉਂਦਾ ਕਿ ਇਹਨਾਂ ਦੀ ਬੱਚੀ ਸੱਚਮੁੱਚ ਦਵਾਈ ਨਹੀਂ ਖਾ ਸਕਦੀ, ਉਹ ਗੋਲੀ ਆਪਣੇ ਗਲੇ ਤੋਂ ਨੀਚੇ ਲੰਘਾ ਹੀ ਨਹੀਂ ਸਕਦੀ। ਸਿਸਟਰ ਕਹਿੰਦੇ ਕਿ ਉਹ ਥੁੱਕ ਦਿੰਦੀ ਜਾਂ ਫਿਰ ਉਹਨੂੰ ਉਲਟੀ ਆ ਜਾਂਦੀ ਆ, ਉਹਨੂੰ ਪਸੰਦ ਹੀ ਨਹੀਂ ਆ ਦਵਾਈ ਖਾਣਾ। ਅਤੇ ਸਿਸਟਰ ਕਹਿੰਦੇ ਕਿ ਹੈ ਵੀ ਇਸੇ ਤਰ੍ਹਾਂ ਹੀ ਕਿ ਜਦ ਦੀ ਉਸ ਸਮੇਂ ਤੋਂ ਠੀਕ ਹੋਈ ਬੱਚੀ ਹੁਣ ਤੱਕ ਬਿਲਕੁਲ ਨੋਰਮਲ ਆ, ਬਿਲਕੁਲ ਸਹੀ ਆ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਇੱਕ ਹੋਰ ਬੇਟੇ ਔਰ ਬੇਟੀ ਨੇ ਇਹਨਾਂ ਦੇ ਕੁੱਖੋਂ ਜਨਮ ਲਿਆ ਅਤੇ ਉਹ ਬੱਚੇ ਬਿਲਕੁਲ ਨੋਰਮਲ ਹੋਏ, ਕੋਈ ਵੀ ਪ੍ਰੋਬਲਮ ਨਹੀਂ ਹੋਈ। ਔਰ ਇਸ ਤਰ੍ਹਾਂ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੱਚੀ ਦੀ ਪਰਮੇਸ਼ਰ ਨੇ ਜਾਨ ਬਚਾਈ ਔਰ ਪਰਮੇਸ਼ਰ ਨੇ ਇਹਨਾਂ ਨੂੰ ਦੋ ਬੱਚੇ ਹੋਰ ਦਿੱਤੇ। ਸਿਸਟਰ ਜੀ ਕਹਿੰਦੇ ਕਿ ਜਿਹੜੇ ਬੱਚੇ ਬਚ ਨਹੀਂ ਸੀ ਰਹੇ, ਜਿਨ੍ਹਾਂ ਦੀ ਇੰਨੀ ਜ਼ਿਆਦਾ ਮਾੜੀ ਹਾਲਤ ਹੁੰਦੀ ਸੀਗੀ, ਪਰਮੇਸ਼ਰ ਨੇ ਉਹਨਾਂ ਨੂੰ ਬਚਾਇਆ। ਸਿਸਟਰ ਕਹਿੰਦੇ ਕਿ ਮੈਂ ਪਰਮੇਸ਼ਰ ਨੂੰ ਕਦੇ ਨਹੀਂ ਛੱਡਿਆ, ਕਹਿੰਦੇ ਕਿ ਮੈਂ ਪਰਮੇਸ਼ਰ 'ਤੇ ਹਮੇਸ਼ਾ ਭਰੋਸਾ ਕਰਦੀ ਹਾਂ ਜਿਹਨੇ ਮੈਨੂੰ ਬੱਚਿਆਂ ਦੇ ਨਾਲ ਬਲੈਸ ਕੀਤਾ। ਅਤੇ ਸੱਚਮੁੱਚ ਆਪਾਂ ਦੇਖਦੇ ਹਾਂ ਕਿ ਅੱਜ ਦੀ ਜਿਹੜੀ ਪ੍ਰਾਰਥਨਾ ਸੀਗੀ ਉਹ ਬੱਚਿਆਂ ਦੇ ਲਈ ਹੀ ਸੀਗੀ। ਤੋ ਅੱਜ ਦਾ ਜੋ ਗਵਾਹੀ ਆ ਉਹ ਵੀ ਬੱਚਿਆਂ ਦੇ ਨਾਲ ਹੀ ਰਿਲੇਟਡ ਆ। ਤੋ ਸੱਚਮੁੱਚ ਜਿੰਨੀਆਂ ਵੀ ਭੈਣਾਂ ਬੇਔਲਾਦ ਆ, ਜਿੰਨੀਆਂ ਵੀ ਭੈਣਾਂ ਦੇ ਮਿਸਕੈਰੇਜ ਹੋ ਜਾਂਦੇ ਆ ਜਾਂ ਬੱਚੇ ਬਚਦੇ ਨਹੀਂ ਆ, ਅੱਜ ਪਰਮੇਸ਼ਵਰ ਇਸ ਗਵਾਹੀ ਦੇ ਦੁਆਰਾ ਤੁਹਾਡੇ ਜੀਵਨ 'ਚ ਵੀ ਕੰਮ ਕਰਨ ਜਾ ਰਹੇ ਆ। ਪਰਮੇਸ਼ਵਰ ਤੁਹਾਨੂੰ ਵੀ ਬੱਚੇ ਦੇ ਨਾਲ ਬਲੈਸ ਕਰਨ ਜਾ ਰਿਹਾ।
ਜਿਨ੍ਹਾਂ ਦੇ ਬੱਚੇ ਠੀਕ ਨਹੀਂ ਹਨ, ਜਿਨ੍ਹਾਂ ਦੇ ਬੱਚੇ ਕੋਈ ਪ੍ਰੈਗਨੈਂਸੀ ਦੇ ਵਿੱਚ ਕੰਪਲੀਕੇਸ਼ਨ ਆ, ਪਰਮੇਸ਼ਵਰ ਅੱਜ ਤੁਹਾਨੂੰ ਚੰਗਾ ਕਰਨ ਜਾ ਰਿਹਾ। ਪਰਮੇਸ਼ਵਰ ਤੁਹਾਨੂੰ ਬੱਚਿਆਂ ਦੇ ਨਾਲ ਬਲੈਸ ਕਰਨ ਜਾ ਰਿਹਾ। ਪਰਮੇਸ਼ਵਰ ਤੁਹਾਡੇ ਘਰਾਂ ਨੂੰ ਬੱਚਿਆਂ ਦੇ ਨਾਲ, ਬੱਚਿਆਂ ਦੀਆਂ ਕਿਲਕਾਰੀਆਂ ਦੇ ਨਾਲ ਗੂੰਜਣ ਲਾਉਣ ਜਾ ਰਿਹਾ। ਪਰਮੇਸ਼ਵਰ ਤੁਹਾਡੀ ਹਰ ਇੱਕ ਉਸ ਰੀਝ ਨੂੰ ਪੂਰਾ ਕਰਨ ਜਾ ਰਿਹਾ ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਸੋਚੀਆਂ ਹੋਈਆਂ ਆ। ਤੋ ਇਸ ਸਾਰੀ ਗਵਾਹੀ ਦੇ ਲਈ ਅਸੀਂ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਹਾਂ ਔਰ ਉਹ ਸਾਰੇ ਬੱਚੇ ਜੋ ਪਰਮੇਸ਼ਵਰ ਨੇ ਇਹਨਾਂ ਨੂੰ ਦਿੱਤੇ ਆ ਔਰ ਇਸ ਭੈਣ ਨੂੰ, ਪੂਰੀ ਫੈਮਿਲੀ ਨੂੰ ਪਰਮੇਸ਼ਵਰ ਜੀ ਦੇ ਹੱਥਾਂ 'ਚ ਸੌਂਪਦੇ ਹਾਂ। ਪਰਮੇਸ਼ਵਰ ਇਹਨਾਂ ਨੂੰ ਵਧਾਵੇ, ਪਰਮੇਸ਼ਵਰ ਇਹਨਾਂ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰੇ। ਪਰਮੇਸ਼ਵਰ ਨੂੰ ਸਵਰਗੀ ਬੁੱਧ ਦੇ ਨਾਲ, ਸਵਰਗੀ ਮੰਨੇ ਦੇ ਨਾਲ ਔਰ ਪਰਮੇਸ਼ਵਰ ਇਹਨਾਂ ਨੂੰ ਦੁਨੀਆ ਦੀ ਹਰ ਇੱਕ ਖੁਸ਼ੀ ਦੇ ਨਾਲ ਬਲੈਸ ਕਰਨ। ਤੇ ਜਿੰਨੀਆਂ ਵੀ ਭੈਣਾਂ ਬੇਔਲਾਦ ਆ, ਉਹਨਾਂ ਨੂੰ ਵੀ ਪਰਮੇਸ਼ਵਰ ਬੱਚਿਆਂ ਦੇ ਨਾਲ ਆਸ਼ੀਸ਼ਿਤ ਕਰਨ। ਪਰਮੇਸ਼ਵਰ ਤੁਹਾਨੂੰ ਬੱਚਿਆਂ ਨਾਲ ਬਲੈਸ ਕਰਨ। ਤੋ ਸਾਰੀਆਂ ਭੈਣਾਂ ਨੂੰ ਪਰਮੇਸ਼ਵਰ ਜੀ ਦੇ ਵੱਲੋਂ ਅੱਜ ਦਾ ਇਹੀ ਸੁਨੇਹਾ ਹੈ ਕਿ ਪਰਮੇਸ਼ਵਰ ਅੱਜ ਤੁਹਾਨੂੰ ਬੱਚਿਆਂ ਦੇ ਨਾਲ ਬਲੈਸ ਕਰਨ ਜਾ ਰਹੇ ਆ। ਅੱਜ ਤੁਹਾਡੀਆਂ ਸਾਰੀਆਂ ਚਿੰਤਾਵਾਂ, ਸਾਰੀ ਮੈਡੀਕਲ ਜੋ ਵੀ ਰਿਪੋਰਟਾਂ ਤੁਹਾਡੀਆਂ ਨੈਗੇਟਿਵ ਆਉਂਦੀਆਂ ਸੀ, ਅੱਜ ਤੋਂ ਤੁਹਾਡੀਆਂ ਸਾਰੀਆਂ ਰਿਪੋਰਟਾਂ ਪੋਜ਼ੀਟਿਵ ਆਉਣ ਜਾ ਰਹੀਆਂ ਨੇ। ਤਾਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ ਜਾ ਰਹੇ ਨੇ। ਇਸ ਆਸ਼ੀਸ਼ ਨੂੰ ਤੁਸੀਂ ਆਪਣੀਆਂ ਜ਼ਿੰਦਗੀਆਂ 'ਚ ਰਿਸੀਵ ਕਰੋ ਔਰ ਜਿੰਨੇ ਵੀ ਭੈਣ ਭਰਾ ਇਸ ਗਵਾਹੀ ਨੂੰ ਸੁਣ ਰਹੇ ਆ, ਉਹਨਾਂ ਸਾਰਿਆਂ ਨੂੰ ਪਰਮੇਸ਼ਵਰ ਆਸ਼ੀਸ਼ ਔਰ ਬਰਕਤ ਦੇਣ, ਤੁਹਾਡੇ ਘਰਾਂ ਨੂੰ ਸੰਭਾਲ ਕੇ ਰੱਖਣ ਔਰ ਸੱਚਮੁੱਚ ਪਰਮੇਸ਼ਵਰ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਅਦਭੁਤ ਕਾਰਜ ਕਰਨ। ਤੋ ਅਗਰ ਤੁਹਾਡੀ ਵੀ ਕੋਈ ਐਸੀ ਗਵਾਹੀ ਆ ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਆ, ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਦੇ ਜੀਵਨ ਨੂੰ ਬਚਾ ਸਕਦੇ ਹੋ, ਕਿਸੇ ਦੀ ਰੂਹ ਨੂੰ ਬਚਾ ਸਕਦੇ ਹੋ, ਤਾਂ ਆਪਣੀ ਗਵਾਹੀ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਗਵਾਹੀ ਲਿਖਾਉਣ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਕੋਈ ਵੀ ਭੈਣ ਭਰਾ ਸਵੇਰੇ ਅੱਠ ਵਜੇ ਤੋਂ ਪਹਿਲਾਂ ਔਰ ਰਾਤ ਅੱਠ ਵਜੇ ਤੋਂ ਬਾਅਦ ਕਾਲ ਨਾ ਕਰੇ। ਔਰ ਅੱਜ ਦੀ ਇਸ ਗਵਾਹੀ ਦੇ ਲਈ ਸਾਰਿਆਂ ਦਾ ਪਰਮੇਸ਼ਰ ਜੀ ਦੇ ਅੱਗੇ ਧੰਨਵਾਦ ਕਰਦੇ ਹਾਂ ਔਰ ਪਰਮੇਸ਼ਰ ਜੀ ਦਾ ਵੀ ਧੰਨਵਾਦ ਕਰਦੇ। ਪਰਮੇਸ਼ਰ ਜੀ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖੇ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਵੱਡੀ ਗਵਾਹੀ ਦੇ ਨਾਲ, ਪਰਮੇਸ਼ਰ ਦੀ ਮਹਿਮਾ ਦੇ ਨਾਲ। ਜਦ ਤੱਕ ਸਾਰਿਆਂ ਨੂੰ ਪ੍ਰਭੂ ਜੀ ਦੇ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ, ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪਦੇ ਹੋਏ, ਅੱਗੇ ਦਾ ਸਾਰਾ ਸਮਾਂ ਪਰਮੇਸ਼ਰ ਦੇ ਹੱਥਾਂ 'ਚ ਸੌਂਪਦੇ ਹਾਂ। ਸਾਰੇ ਭੈਣ ਭਰਾਵਾਂ ਨੂੰ ਜਦ ਤੱਕ ਦੇ ਲਈ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸੰਭਾਲ ਕੇ ਰੱਖੇ। ਆਮੀਨ।